ਖਾਲਸਾ ਜੀ, ਤੁਸੀਂ ਮੈਨੂੰ ਪਤਾ ਵੀ ਤੁਹਾਡਾ ਵੀ ਬਹੁਤ ਜ਼ਿਆਦਾ ਇਸ ਤੇ ਫੋਕਸ ਸੀ, ਜ਼ੋਰ ਬਹੁਤ ਲੱਗੇ, ਕੀ ਕਹਿਣਾ ਚਾਹੋਗੇ?
ਜ਼ੋਰ ਬਾਈ ਐਂ ਹੁੰਦਾ, ਜਦੋਂ ਆਪਾਂ ਕਿਸੇ ਵੀ ਇਨਸਾਨ ਨੂੰ ਟਿਕਟ ਦਿਵਾਉਣੇ ਆ, ਉਹ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਆ।
ਜੀ।
ਜਿੱਦੇ ਸਾਨੂੰ ਐਮਐਲਏ ਸਾਹਿਬ ਨੇ ਸੱਦ ਕੇ ਟਿਕਟ ਦਿੱਤੀ ਆ, ਐਮਐਲਏ ਸਾਹਿਬ ਦਾ ਕੁਐਸਚਨ ਸੀਗਾ, ਕਹਿੰਦਾ ਜਿੱਤੋਗੇ? ਮੈਂ ਕਿਹਾ ਜੀ ਜਿੱਤ ਕੇ ਟਿਕਟ ਤੁਹਾਡੀ ਝੋਲੀ ਪਾਵਾਂਗੇ। ਮੇਰੀ, ਸਰਪੰਚ ਸਾਹਿਬ ਦੀ, ਬਾਈ ਆਤਮਾ, ਸਾਰੀ ਟੀਮ ਦੀ, ਕਾਲੇ ਬਾਈ ਹੁਣੀ ਜਿੰਨੇ ਵੀ ਗੁਰਭੇਜ ਵਰਗੇ ਸੀਗੇ ਸਾਰੇ ਸਾਡੇ ਮੈਂਬਰ, ਅਸੀਂ ਮੀਟਿੰਗ ਕਰਕੇ ਇੱਕ ਗੱਲ ਹੀ ਲੈ ਕੇ ਤੁਰੇ ਸੀ ਵੀ ਆਪਾਂ ਘਰ ਘਰ ਜਾਣਾ ਤੇ ਆਪਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਣੀ ਆ।
ਜੀ। ਜੀ। ਜੀ।
ਵੀ ਜੇ ਇੱਕ ਸਾਲ ਦੇ ਵਿੱਚ ਅਸੀਂ ਧੂਰਕੋਟ ਦੇ ਵਿੱਚ ਕੋਈ ਚੰਗੇ ਕੰਮ ਕਰੇ ਆ, ਸਾਨੂੰ ਵੋਟ ਦੇ ਦਿਓ।
ਜੀ।
ਦੂਜੇ ਪਿੰਡਾਂ 'ਚ ਜਦੋਂ ਅਸੀਂ ਗਏ ਆ, ਅਸੀਂ ਉੱਥੇ ਇੱਕ ਗੱਲ ਕਹੀ ਸੀ ਵੀ ਜਿਵੇਂ ਅਸੀਂ ਧੂਰਕੋਟ 'ਚੋਂ ਨਸ਼ੇ ਵਾਸਤੇ ਚੱਕਿਆ ਸੀ ਕਦਮ, ਜੇ ਤੁਸੀਂ ਚਾਹੁੰਦੇ ਹੋ ਆਪਦੇ ਪਿੰਡਾਂ 'ਚ ਸੁਧਾਰ ਕਰਨਾ ਨਸ਼ੇ ਦਾ ਤਾਂ ਸਾਨੂੰ ਵੋਟ ਪਾ ਦਿਓ। ਤੇ ਲੋਕਾਂ ਨੇ ਉਹ ਗੱਲ ਨੂੰ ਮੱਦੇਨਜ਼ਰ ਰੱਖ ਕੇ ਸਾਨੂੰ ਵਧੀਆ ਵੋਟਾਂ ਪਾਈਆਂ ਤੇ ਅਸੀਂ ਜਿੱਤੇ ਆ। ਅਸੀਂ ਸਾਰੇ ਜ਼ੋਨ ਧੂਰਕੋਟ ਦੇ ਵਿੱਚ ਜਿੰਨੇ ਪਿੰਡ ਆਉਂਦੇ ਆ ਤੇ ਖਾਸ ਕਰਕੇ ਪਿੰਡ ਧੂਰਕੋਟ ਨੂੰ ਇਹੀ ਵਾਅਦਾ ਕਰਦੇ ਆ, ਜਿੰਨਾ ਤੁਸੀਂ ਸਾਡੇ ਤੇ ਮਾਣ ਕਰਿਆ, ਉਦੋਂ 10 ਗੁਣਾ ਅਸੀਂ ਕੰਮਾਂ ਕਾਰਾਂ ਦੇ ਰੂਪ ਵਿੱਚ ਮੋੜਾਂਗੇ। ਦੁੱਖ ਸੁੱਖ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਖੜਾਂਗੇ ਤੇ ਪਿੰਡ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਵਾਂਗੇ। ਅਸੀਂ ਵਾਅਦਾ ਕਰਕੇ ਚੋਣ ਲੜੇ ਸੀ।
ਕੀ ਰਿਜ਼ਲਟ ਹੈ ਵੋਟਾਂ ਦਾ, ਕਿਹੜੇ ਪਿੰਡ ਚੋਂ ਕਿੰਨੀ ਜਾਂ ਕਿੱਦਾਂ ਆਪਣੇ ਪਿੰਡ ਚੋਂ?
ਵੋਟਾਂ ਦੇਖੋ ਜੀ, ਮਤਲਬ ਜਿਵੇਂ ਨੰਗਲ ਦੇ ਵਿੱਚੋਂ ਅਸੀਂ ਬਰੋਬਰ ਰਹੇ ਹਾਂ।
ਜੀ।
ਰਣਸੀਂਹ ਕਲਾਂ ਦੇ ਖੁਰਦ ਦੇ ਵਿੱਚੋਂ ਕੈਂਡੀਡੇਟ ਉਹਨਾਂ ਪਿੰਡਾਂ ਦੇ ਹੋਣ ਕਰਕੇ ਸਾਨੂੰ ਵੋਟ ਵਧੀਆ ਪਈ ਆ, ਜਿੰਨੀ ਸਾਡੀ ਆਸ ਸੀ ਓਨੇ ਪਰਸੈਂਟ ਸਾਨੂੰ ਵੋਟ ਪਈ ਆ। ਧੂਰਕੋਟ ਪਿੰਡ ਸਾਡਾ ਖੁਦ ਦਾ ਸੀ, ਇੱਥੇ ਸਾਨੂੰ ਮਾਣ ਸੀ, 1475 ਵੋਟਾਂ ਦੇ ਵਿੱਚੋਂ ਸਾਨੂੰ ਮਾਣ ਸੀ ਵੀ ਸਾਨੂੰ 1000 ਵੋਟ ਪਊ। ਤੇ ਪਿੰਡ ਨੇ ਜਿਹੜੀ ਸਾਡੀ ਸੋਚ ਸੀ ਉਹ ਤੇ ਮੋਹਰ ਲਾ ਕੇ 1000 ਤੇ 3 ਵੋਟਾਂ ਸਾਨੂੰ ਧੂਰਕੋਟ ਚੋਂ ਪਈਆਂ ਤੇ ਟੋਟਲ ਆਪਾਂ 408 ਵੋਟਾਂ ਤੇ ਜਿੱਤ ਕੇ ਅੱਜ ਘਰੇ ਆਏ ਆ। ਤੇ ਨਗਰ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਆਸ ਤੋਂ ਵੱਧ ਕੇ ਸਾਨੂੰ ਵੋਟ ਦਿੱਤੀ ਆ। ਅਸੀਂ ਵੀ ਚੈੱਕ ਕਰਨਾ ਚਾਹੁੰਦੇ ਸੀ ਵੀ ਇੱਕ ਸਾਲ ਦੇ ਵਿੱਚ ਜੋ ਅਸੀਂ ਕੰਮ ਕਰਿਆ ਲੋਕਾਂ ਨੂੰ ਚੰਗੇ ਲੱਗਦੇ ਜਾਂ ਨਹੀਂ ਲੱਗਦੇ, ਪਰ ਸਾਨੂੰ ਧੂਰਕੋਟ ਨਗਰ ਨੇ ਫਰਸ਼ ਤੋਂ ਅਰਸ਼ ਤੇ ਪਹੁੰਚਾਤਾ। ਅਸੀਂ ਸਾਰੀ ਦੇਣ ਇਹਨਾਂ, ਸਾਰੀ ਉਮਰ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।